ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਵਾਈਸ ਚਾਂਸਲਰ ਜਸਪਾਲ ਸਿੰਘ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਕਿ ਸੱਤਵਾਂ ਪੇ ਸਕੇਲ ਜਿਹੜਾ ਕਿ punjab sarkar ਨੇ 2022 ਦੇ ਵਿੱਚ ਲਾਗੂ ਕਰ ਦਿੱਤਾ, ਵਾਈਸ ਚਾਂਸਲਰ ਪੰਜਾਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੱਜ ਤੱਕ ਉਹਨੂੰ ਲਾਗੂ ਨਹੀਂ ਕਰਵਾ ਪਾਏ। ਤੇ ਜੇ ਕਾਲਜਾਂ 'ਚ 140 ਕਾਲਜਾਂ 'ਚ ਲਾਗੂ ਨਹੀਂ ਹੋਇਆ, ਤੇ ਫਿਰ ਵਾਈਸ ਚਾਂਸਲਰ ਨੇ ਸੱਤਵਾਂ ਪੇ ਸਕੇਲ ਯੂਨੀਵਰਸਿਟੀ 'ਚ ਲਾਗੂ ਕਰਕੇ ਆਪ ਤਨਖਾਹ 3 ਲੱਖ ਦੇ ਉੱਤੇ ਕਿੱਦਾਂ ਲੈ ਲਈ ਹੈ?
ਅਸੀਂ ਕਹਿੰਦੇ ਆ ਜਾਂ ਤਾਂ ਸਾਨੂੰ ਧਰਨੇ ਦੇ ਉੱਥੇ ਪ੍ਰੋਟੈਸਟ ਕਰਨ ਦੀ ਇਜਾਜ਼ਤ ਦੇ ਦਿਓ ਤੇ ਜਾਂ ਸਾਡੇ ਨਾਲ ਆ ਕੇ ਗੱਲ ਕਰ ਲਓ ਇੱਥੇ।
ਜਿਹੜਾ ਪ੍ਰੋਵੀਡੈਂਟ ਫੰਡ ਹੈ, ਉਹ ਯੂਨੀਵਰਸਿਟੀ ਕੈਲੰਡਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਬੇਸਿਕ ਪਲੱਸ ਡੀਏ ਦਾ 10% ਕੱਟਣਾ, ਔਰ ਮੈਜੋਰਿਟੀ ਕਾਲਜਸ ਦੇ ਵਿੱਚ ਉਹ ਬੇਸਿਕ ਤੇ ਵੀ ਨਹੀਂ ਕੱਟਿਆ ਜਾ ਰਿਹਾ। ਕਾਲਜਾਂ ਵਿੱਚ ਕਰੋੜਾਂ ਰੁਪਈਆ ਮੈਨੇਜਮੈਂਟਾਂ ਦੇ ਕੋਲ ਹੈ, ਲੇਕਿਨ ਵਾਈਸ ਚਾਂਸਲਰ ਪਤਾ ਨਹੀਂ ਹੈ ਕਿ ਉਹਨਾਂ ਮੈਨੇਜਮੈਂਟਸ ਦੇ ਕੋਲ ਅਨਡਿਊ ਫੇਵਰ ਲੈ ਰਹੇ ਨੇ, ਉਹਨਾਂ ਦੇ ਨਾਲ ਮਿਲੀ ਭੁਗਤ ਹੈ ਇਹਨਾਂ ਦੀ। ਕੋਈ ਉਹਨਾਂ ਤੇ ਅੱਜ ਤੱਕ ਵੀਸੀ ਨੇ ਐਕਸ਼ਨ ਨਹੀਂ ਲਿਆ।
ਦੇ ਵੱਲੋਂ ਤੇ ਕੀ ਮੰਗਾਂ ਕੀ ਨੇ, ਆਪਣਾ ਨਾਮ ਦੱਸ ਕੇ।
ਹਾਂ, ਮੈਂ professor Tarun Ghai, Association of United College Teachers Punjab and Chandigarh. ਇਹ ਸਾਡਾ ਜਿਹੜਾ ਧਰਨਾ ਹੈ, ਇਹ ਵਾਈਸ ਚਾਂਸਲਰ ਜਿਹੜਾ ਗੁਰੂ ਨਾਨਕ ਦੇਵ ਯੂਨੀਵਰਸਿਟੀ ਡਾਕਟਰ ਜਸਪਾਲ ਸਿੰਘ ਦੇ ਖਿਲਾਫ ਹੈ, ਯੂਨੀਵਰਸਿਟੀ ਪ੍ਰਸ਼ਾਸਨ ਦੇ ਖਿਲਾਫ ਹੈ, ਡੀਸੀਡੀਸੀ ਦੇ ਖਿਲਾਫ ਹੈ। ਸਾਡੀਆਂ ਤਿੰਨ ਹੀ ਮੁੱਖ ਮੰਗਾਂ ਨੇ ਕਿ ਸੱਤਵਾਂ ਪੇ ਸਕੇਲ ਜਿਹੜਾ ਕਿ punjab sarkar ਨੇ 2022 ਦੇ ਵਿੱਚ ਲਾਗੂ ਕਰ ਦਿੱਤਾ, ਵਾਈਸ ਚਾਂਸਲਰ ਪੰਜਾਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੱਜ ਤੱਕ ਉਹਨੂੰ ਲਾਗੂ ਨਹੀਂ ਕਰਵਾ ਪਾਏ। ਤੇ ਜੇ ਕਾਲਜਾਂ 'ਚ 140 ਕਾਲਜਾਂ 'ਚ ਲਾਗੂ ਨਹੀਂ ਹੋਇਆ, ਤੇ ਫਿਰ ਵਾਈਸ ਚਾਂਸਲਰ ਨੇ ਸੱਤਵਾਂ ਪੇ ਸਕੇਲ ਯੂਨੀਵਰਸਿਟੀ 'ਚ ਲਾਗੂ ਕਰਕੇ ਆਪ ਤਨਖਾਹ 3 ਲੱਖ ਦੇ ਉੱਤੇ ਕਿੱਦਾਂ ਲੈ ਲਈ ਹੈ? ਸੋ ਵਾਈਸ ਚਾਂਸਲਰ ਨੂੰ ਕੋਈ ਹੱਕ ਨਹੀਂ ਬਣਦਾ ਕਿ ਜੇ 3000 ਤੋਂ ਉੱਤੇ 140 ਪ੍ਰੋਫੈਸਰਾਂ ਦੇ ਨੂੰ ਸੱਤਵਾਂ ਪੇ ਸਕੇਲ ਨਹੀਂ ਮਿਲਿਆ, ਤਾਂ ਵਾਈਸ ਚਾਂਸਲਰ ਕਿਵੇਂ ਲੈ ਸਕਦੇ ਨੇ? ਨੰਬਰ 2, ਪ੍ਰੋਵੀਡੈਂਟ ਫੰਡ। ਜਿਹੜਾ ਪ੍ਰੋਵੀਡੈਂਟ ਫੰਡ ਹੈ, ਉਹ ਯੂਨੀਵਰਸਿਟੀ ਕੈਲੰਡਰ ਦੇ ਵਿੱਚ ਲਿਖਿਆ ਹੋਇਆ ਹੈ ਕਿ ਬੇਸਿਕ ਪਲੱਸ ਡੀਏ ਦਾ 10% ਕੱਟਣਾ, ਔਰ ਮੈਜੋਰਿਟੀ ਕਾਲਜਸ ਦੇ ਵਿੱਚ ਉਹ ਬੇਸਿਕ ਤੇ ਵੀ ਨਹੀਂ ਕੱਟਿਆ ਜਾ ਰਿਹਾ। ਲੱਖਾਂ ਰੁਪਈਆਂ ਦਾ ਅਧਿਆਪਕਾਂ ਨੂੰ ਨੁਕਸਾਨ ਹੋ ਰਿਹਾ। ਕਾਲਜਾਂ ਵਿੱਚ ਕਰੋੜਾਂ ਰੁਪਈਆ ਮੈਨੇਜਮੈਂਟਾਂ ਦੇ ਕੋਲ ਹੈ, ਲੇਕਿਨ ਵਾਈਸ ਚਾਂਸਲਰ ਪਤਾ ਨਹੀਂ ਹੈ ਕਿ ਉਹਨਾਂ ਮੈਨੇਜਮੈਂਟਸ ਦੇ ਕੋਲ ਅਨਡਿਊ ਫੇਵਰ ਲੈ ਰਹੇ ਨੇ, ਉਹਨਾਂ ਦੇ ਨਾਲ ਮਿਲੀ ਭੁਗਤ ਹੈ ਇਹਨਾਂ ਦੀ। ਕੋਈ ਉਹਨਾਂ ਤੇ ਅੱਜ ਤੱਕ ਵੀਸੀ ਨੇ ਐਕਸ਼ਨ ਨਹੀਂ ਲਿਆ। ਅਸੀਂ ਚਾਰ ਚਾਰ ਮੀਟਿੰਗਾਂ ਕਰ ਲਈਆਂ। ਮੀਟਿੰਗਾਂ ਦੇ ਵਿੱਚ ਵਾਈਸ ਚਾਂਸਲਰ ਸਾਨੂੰ ਕਹਿੰਦੇ ਆ, ਮੈਨੂੰ ਮੈਨੇਜਮੈਂਟਾਂ ਤੋਂ ਡਰ ਲੱਗਦਾ। ਪ੍ਰੋਫੈਸਰ ਸਾਹਿਬ ਕਹਿੰਦੇ ਮੈਨੇਜਮੈਂਟਾਂ ਬਹੁਤ ਤਾਕਤਵਰ ਨੇ, ਤੇ ਅਸੀਂ ਕਿਹਾ ਫਿਰ ਕੁਰਸੀ ਤੋਂ ਉਤਰ ਜਾਓ। ਅਸੀਂ ਮੁੱਖ ਮੰਤਰੀ ਪੰਜਾਬ ਨੂੰ ਕਹਿੰਦੇ ਆ ਕਿ ਕੋਈ ਕਾਬਲ ਤੇ ਨਿਡਰ ਬੰਦਾ ਜਿਹੜਾ ਉਹ ਵਾਈਸ ਚਾਂਸਲਰ ਬਣਾਓ। ਇਸ ਵਾਈਸ ਚਾਂਸਲਰ ਨੂੰ ਕਾਹਦੀਆਂ ਐਕਸਟੈਂਸ਼ਨਾਂ ਦੇਈ ਜਾਂਦੇ ਹੋ ਤੁਸੀਂ 6-6 ਮਹੀਨੇ ਦੀਆਂ? ਹਰਜੋਤ ਬੈਂਸ ਜੀ, ਸਿੱਖਿਆ ਮੰਤਰੀ ਪੰਜਾਬ, ਅਸੀਂ ਤੁਹਾਨੂੰ ਵੀ ਮੁਖਾਤਬ ਹੋ ਰਹੇ ਹਾਂ ਕਿ ਪਲੀਜ਼ ਇਹ ਜਿਹੜਾ ਵਾਈਸ ਚਾਂਸਲਰ ਹੈ, ਇਹਨੂੰ ਆਪਣੇ ਐਕਸਟੈਂਸ਼ਨ ਦੇਣੀ ਬੰਦ ਕਰੋ ਔਰ ਇਹਨੂੰ ਚੱਲਦਾ ਕਰੋ ਇੱਥੋਂ, ਕਿਉਂਕਿ ਜਿਹੜਾ ਬੰਦਾ ਖੁਦ ਮੀਟਿੰਗਾਂ 'ਚ ਕਹਿ ਰਿਹਾ ਕਿ ਮੈਨੂੰ ਇਹਨਾਂ ਮੈਨੇਜਮੈਂਟਾਂ ਤੋਂ ਡਰ ਲੱਗਦਾ, ਕੀ ਨੇ ਮੈਨੇਜਮੈਂਟਾਂ? ਕੀ ਨੇ ਮੈਨੇਜਮੈਂਟਾਂ? ਮਤਲਬ ਜਿਹੜੇ ਪ੍ਰੋਫੈਸਰ PhD ਕਰਕੇ, ਐਮਫਿਲ ਕਰਕੇ ਵੈਲ ਕੁਆਲੀਫਾਈਡ ਬੱਚੇ, ਇਸੇ ਕਰਕੇ ਇਸ ਵਾਈਸ ਚਾਂਸਲਰ ਦੀਆਂ ਪਾਲਿਸੀਜ਼ ਕਾਰਨ one of the major reason ਹੈ ਕਿ ਜਿਹੜੇ ਸਟੂਡੈਂਟਸ ਨੇ ਉਹ ਪੜ੍ਹ ਲਿਖ ਕੇ ਆਸਟ੍ਰੇਲੀਆ, ਨਿਊਜ਼ੀਲੈਂਡ, ਅਮਰੀਕਾ, ਕੈਨੇਡਾ ਜਾ ਰਹੇ ਨੇ। ਉਹਨੂੰ ਪਤਾ ਵੀ ਵਾਈਸ ਚਾਂਸਲਰ ਨੇ ਤਾਂ ਦਵਾਣਾ ਕੱਖ ਨਹੀਂ ਹੈ। ਉਹ ਤਾਂ ਕਹਿੰਦਾ ਮੈਂ 20,000 ਰੁਪਈਆ ਨਹੀਂ ਤਨਖਾਹ ਦਵਾ ਸਕਦਾ, ਜਦ ਕਿ ਬੇਸਿਕ ਤਨਖਾਹ ਪ੍ਰੋਫੈਸਰ ਦੀ ਅੱਜ 57,700 ਹੈ ਤੇ ਜੇ ਸਾਰੇ ਅਸੀਂ ਐਮੋਲੂਮੈਂਟਸ ਪਾ ਲਈਏ ਤਾਂ 1 ਲੱਖ ਰੁਪਈਆ ਤਨਖਾਹ ਹੈ। ਤਾਂ ਵੀਸੀ ਉਹਦੇ ਤੇ ਜ਼ੁਬਾਨ ਤੱਕ ਨਹੀਂ ਖੋਲ ਰਿਹਾ ਕਿ ਮੈਨੇਜਮੈਂਟਾਂ ਨੂੰ ਮੈਂ ਕਹਾਂ ਵੀ ਪ੍ਰੋਫੈਸਰਾਂ ਨੂੰ ਤਨਖਾਹਾਂ ਦਵਾ। ਸਾਡੇ ਰਿਟਾਇਰਡ ਟੀਚਰਸ ਨੂੰ ਪੈਨਸ਼ਨ ਨਹੀਂ ਮਿਲਦੀ, ਲੈ ਦੇ ਕੇ ਉਹਨਾਂ ਨੂੰ ਗ੍ਰੈਚੁਟੀ ਮਿਲਦੀ ਹੈ, ਲੀਵ ਇਨਕੈਸ਼ਮੈਂਟ ਮਿਲਦੀ ਹੈ ਔਰ ਤੀਸਰਾ ਜਿਹੜਾ ਹੈਗਾ ਉਹਨਾਂ ਨੂੰ ਪ੍ਰੋਵੀਡੈਂਟ ਫੰਡ ਮਿਲਦਾ। punjab sarkar ਨੇ 2021 ਦੇ ਵਿੱਚ 10 ਲੱਖ ਤੋਂ ਵਧਾ ਕੇ 20 ਲੱਖ ਗ੍ਰੈਚੁਟੀ ਕਰ ਦਿੱਤੀ ਹੈ, ਨੋਟੀਫਿਕੇਸ਼ਨ ਆ ਚੁੱਕੀ ਹੈ। ਇਸ ਵਾਈਸ ਚਾਂਸਲਰ ਨੇ 21 ਤੋਂ ਲੈ ਕੇ 24 ਆ ਗਿਆ, ਇਹਨੇ ਨਹੀਂ ਚਿੱਠੀ ਕੱਢੀ ਕੋਈ ਵੀ।
ਜੇ ਤੁਹਾਡੀ ਮੰਗਾਂ ਨਾ ਪੂਰੀਆਂ, ਅਗਲਾ ਸਟੈਪ ਕੀ ਤੁਹਾਡਾ ਅਗਲੀ?
ਅਗਲਾ ਸਟੈਪ ਅਸੀਂ ਤਾਂ ਜੀ 24 ਘੰਟੇ ਰਾਤ ਨੂੰ ਵੀ ਬੈਠੇ ਹਾਂ। ਇਹ ਪੰਜਾਬ ਦਾ ਪਹਿਲਾ ਵਾਈਸ ਚਾਂਸਲਰ ਹੋਏਗਾ ਜਿਹਦੀ ਯੂਨੀਵਰਸਿਟੀ 'ਚ ਰਾਤ ਨੂੰ ਪ੍ਰੋਫੈਸਰ ਲੋਕ ਜਿਹੜੇ ਕਾਲਜਾਂ ਦੇ ਨੇ, ਉਹਨਾਂ ਦੇ ਵਿੱਚ ਲੇਡੀਜ਼ ਵੀ ਨੇ, ਸਾਡੀਆਂ ਭੈਣਾਂ ਵੀ ਨੇ, ਰਾਤ ਨੂੰ ਅੱਜ ਅਸੀਂ ਇੱਥੇ ਹੀ ਬੈਠੇ ਹਾਂ। ਸਵੇਰ ਦੇ ਅਸੀਂ ਆਏ ਹੋਏ ਹਾਂ ਔਰ ਅਸੀਂ ਇਹਨੂੰ ਕਹਿ ਰਹੇ ਹਾਂ ਸਾਡੀ ਯੂਨੀਵਰਸਿਟੀ ਹੈ, ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਕੀ ਗੱਲ, ਅਸੀਂ ਕ੍ਰਿਮੀਨਲਸ ਹਾਂ? ਅਸੀਂ ਕਾਲਜਾਂ ਦੇ ਪ੍ਰੋਫੈਸਰ ਹਾਂ, ਸਾਨੂੰ ਅੰਦਰ ਕਿਉਂ ਨਹੀਂ ਵੜਨ ਦਿੱਤਾ ਜਾ ਰਿਹਾ? ਔਰ ਅਸੀਂ ਹੁਣ ਅੰਦਰ ਵੜਨ ਜਾ ਰਹੇ ਹਾਂ। ਹੁਣ ਜੋ ਵੀ ਪੁਲਿਸ ਪ੍ਰਸ਼ਾਸਨ ਨੇ ਕਰਨਾ, ਜੋ ਉਹਨਾਂ ਦਾ ਕਾਨੂੰਨ ਕਹਿੰਦਾ ਉਹ ਕਰਨ, ਤੇ ਜੋ ਕਾਨੂੰਨ ਅਸੀਂ ਸਿੱਖ ਕੇ ਆਏ ਹਾਂ ਔਰ ਅਸੀਂ ਸਿਖਾਇਆ ਹੁਣ ਤੱਕ 25-25 ਸਾਲ ਪੜ੍ਹਾ ਕੇ, ਅਸੀਂ ਉਸ ਕਾਨੂੰਨ ਦੇ ਅਨੁਸਾਰ ਜਾ ਰਹੇ ਹਾਂ। ਵਾਈਸ ਚਾਂਸਲਰ ਸਾਨੂੰ ਰੋਕ ਨਹੀਂ ਸਕਦਾ। ਵਾਈਸ ਚਾਂਸਲਰ ਸਵੇਰ ਦਾ ਕਹਿ ਰਿਹਾ ਕਿ ਕੋਈ ਸੈਸ਼ਨ ਕੋਰਟ ਦੇ ਸਾਡੇ ਕੋਲ ਆਰਡਰ ਨੇ। ਅਸੀਂ ਕਿਹਾ ਜੀ ਆਰਡਰ ਦਿਖਾਓ। ਆ ਟਾਈਮ ਹੋ ਗਿਆ 4:25, ਨਾ SHO ਸਾਹਿਬ ਦੇ ਕੋਲ ਆਰਡਰ ਹੈ, ਨਾ ਸਾਡੇ ਕੋਲ ਆਰਡਰ ਹੈ। ਆਰਡਰ ਦੀ ਕਾਪੀ ਦਿਖਾਓ ਕਿੱਥੇ ਹੈ? ਕੋਈ ਆਰਡਰ ਹੀ ਹੈ ਨਹੀਂਗਾ। ਸਵੇਰ ਦਾ ਭਗੌੜਾ ਵਾਈਸ ਚਾਂਸਲਰ ਮਿਲ ਨਹੀਂ ਰਿਹਾ ਇੱਥੇ ਪ੍ਰੋਫੈਸਰਾਂ ਨੂੰ। ਇਹਦਾ ਕੰਮ ਕੀ ਹੈ ਵਾਈਸ ਚਾਂਸਲਰ ਦਾ? ਪ੍ਰੋਫੈਸਰਾਂ ਨੂੰ ਮਿਲੇ, ਵਿਦਿਆਰਥੀਆਂ ਨੂੰ ਮਿਲੇ। 3-3 ਲੱਖ ਰੁਪਇਆ ਤਨਖਾਹ ਕਾਹਦੀ ਲੈ ਰਿਹਾ ਵਾਈਸ ਚਾਂਸਲਰ? ਜੇ ਪ੍ਰੋਫੈਸਰ ਸੜਕਾਂ ਤੇ ਰੁਲਦੇ ਫਿਰਦੇ ਨੇ ਤਾਂ it is the duty of the Vice Chancellor to meet the professors. ਔਰ ਕਮਾਲ ਇਹ ਹੋ ਰਹੀ ਹੈ, ਸਰਕਾਰਾਂ ਤਾਂ ਅਸੀਂ ਦੇਖੀਆਂ ਸੀਗੀਆਂ, ਸਰਕਾਰਾਂ ਦੇ ਖਿਲਾਫ ਤਾਂ ਪ੍ਰੋਫੈਸਰ ਲੜਦੇ ਸੀ ਔਰ ਵਾਈਸ ਚਾਂਸਲਰ, ਪੁਰਾਣੇ ਵਾਈਸ ਚਾਂਸਲਰ ਇਸ ਯੂਨੀਵਰਸਿਟੀਆਂ ਦੇ ਪ੍ਰੋਫੈਸਰਾਂ ਦੇ ਨਾਲ ਚੱਲਦੇ ਸੀ ਸਰਕਾਰਾਂ ਨੂੰ ਮਿਲਣ ਦੇ ਲਈ। ਇਹ ਵਾਈਸ ਚਾਂਸਲਰ ਇਹ ਮੈਨੇਜਮੈਂਟਾਂ ਦੇ ਨਾਲ ਮਿਲਿਆ ਹੋਇਆ। ਸੋ ਇਸ ਕਰਕੇ ਅਸੀਂ ਪੰਜਾਬ ਦੀ ਆਵਾਮ ਨੂੰ ਵੀ ਦੱਸਣਾ ਚਾਹੁੰਦੇ ਹਾਂ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ, ਗੁਰੂਆਂ ਦੀ ਧਰਤੀ ਤੇ ਜਿਹੜੀ ਇਹ ਯੂਨੀਵਰਸਿਟੀ ਬਣੀ ਹੈ, ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਬਣੀ ਹੋਈ ਯੂਨੀਵਰਸਿਟੀ ਹੈ, ਉੱਥੇ ਅਜਿਹਾ ਬੰਦਾ ਬਿਠਾਇਆ ਹੋਇਆ ਵਾਈਸ ਚਾਂਸਲਰ ਜਿਹਨੇ ਕਿ ਦੂਸ਼ਿਤ ਕਰ ਦਿੱਤਾ ਇਸ ਯੂਨੀਵਰਸਿਟੀ ਦਾ ਮਾਹੌਲ। ਸੋ ਇਸ ਕਰਕੇ ਸਾਡੀ ਮੰਗ ਹੈ ਕਿ ਵੀਸੀ ਜਿਹੜਾ ਹੈਗਾ ਉਹ ਯੂਨੀਵਰਸਿਟੀ ਨੂੰ ਆਪਣੀ ਜਿਹੜੀ ਇੱਕ ਜਗੀਰ ਬਣਾ ਕੇ ਬੈਠਾ, ਤਾਨਾਸ਼ਾਹੀ ਕਰ ਰਿਹਾ, ਉਹਨੂੰ ਬੰਦ ਕਰੇ। ਔਰ ਹੁਣ ਅਸੀਂ ਇੱਥੋਂ ਮੂਵ ਕਰਨ ਜਾ ਰਹੇ ਹਾਂ ਔਰ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਜੋ ਸਾਡੇ ਤੇ ਜ਼ੋਰ ਜ਼ਬਰਦਸਤੀ ਹੋਏਗੀ ਕਰਨਗੇ, ਕੁੱਟਣਗੇ, ਮਾਰਨਗੇ, ਅਸੀਂ ਤਿਆਰ ਹਾਂ। ਜੋ ਇਹਨਾਂ ਨੇ ਸਾਡੇ ਤੇ ਕਰਨਾ ਕਰ ਸਕਦੇ।
ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਕਿਹੜੀ ਜਗ੍ਹਾ ਧਰਨਾ ਪ੍ਰਦਰਸ਼ਨ ਹੋ ਰਿਹਾ ਤੇ ਕੀ ਹੁਣ ਤੱਕ ਜਿਹੜੇ
ਮੇਰਾ ਨਾਮ ਅਸਿਸਟੈਂਟ ਪ੍ਰੋਫੈਸਰ ਜਸਪਾਲ ਸਿੰਘ ਹੈ, ਗੁਰੂ ਗੋਬਿੰਦ ਸਿੰਘ ਖਾਲਸਾ ਕਾਲਜ ਸਰਹਾਲੀ, ਜਨਰਲ ਸਕੱਤਰ AGC2।
ਅੱਜ ਅਸੀਂ ਇੱਥੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵੀਸੀ ਦੇ ਖਿਲਾਫ ਧਰਨਾ ਲਾਉਣ ਆਏ ਹਾਂ। ਜਿਹੜੀਆਂ ਕਿ ਸਾਡੀਆਂ ਤਿੰਨ ਮੁੱਖ ਮੰਗਾਂ ਸੀ, ਅਸੀਂ ਵੀਸੀ ਸਾਹਿਬ ਨੂੰ 1 ਤਰੀਕ ਨੂੰ ਆਲਰੇਡੀ ਭੇਜ ਚੁੱਕੇ ਸਾਂ। ਹੁਣ ਜਿਸ ਸਮੇਂ ਆਪਾਂ ਸਵੇਰ ਦੇ ਆਏ ਹਾਂ ਤੇ ਵੀਸੀ ਸਾਹਿਬ ਸਾਨੂੰ ਆਨੇ ਬਹਾਨੇ ਕੋਈ ਇੱਕ ਸੈਸ਼ਨ ਕੋਰਟ ਦਾ ਆਰਡਰ ਵਿਖਾ ਕੇ ਸਾਨੂੰ ਰੋਕ ਰਹੇ ਆ ਵੀ ਇਹ ਆਰਡਰ ਦੇ ਬੇਸ ਤੇ ਤੁਸੀਂ ਅੰਦਰ ਕੋਈ ਧਰਨਾ ਜਾਂ ਕਿਸੇ ਤਰ੍ਹਾਂ ਦਾ ਮੁਜ਼ਾਹਰਾ ਨਹੀਂ ਕਰ ਸਕਦੇ। ਉਹ ਧਰਨਾ ਲਾਉਣ ਦੀ ਜਿਹੜੀ ਮਨਾਹੀ ਹੈ, ਉਹ ਸਿਰਫ 4 ਬੰਦਿਆਂ ਨੂੰ ਹੈ, ਜਿਹੜੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਲਰੇਡੀ EMPLOYE ਸੀ। ਇਹ ਉਹਨਾਂ ਦੇ ਖਿਲਾਫ ਸੀ। ਉਸ ਆਰਡਰ ਨੂੰ ਜਨਰਲਾਈਜ਼ ਕਰਕੇ ਸਾਡੇ ਤੇ ਥੋਪੀ ਜਾ ਰਿਹਾ। ਕਈ ਵਾਰੀ ਅਸੀਂ ਉਹਨਾਂ ਨੂੰ ਕਿਹਾ ਵੀ ਸਾਨੂੰ ਉਹ ਆਰਡਰ ਦੀ ਕਾਪੀ ਦਿਓ ਤਾਂ ਜੋ ਕਿ ਅਸੀਂ ਕੋਈ ਲੀਗਲ ਓਪੀਨੀਅਨ ਲੈ ਕੇ ਉਹਦੇ ਖਿਲਾਫ ਜਾਂ ਉਹਦੇ ਅਗੇਂਸਟ ਜੋ ਵੀ ਸਾਡਾ ਬਣਦਾ ਅਸੀਂ ਕਾਰਵਾਈ ਤੁਹਾਡੇ ਨਾਲ ਕਰ ਸਕੀਏ। ਪਰ ਸਵੇਰ ਦੀ ਇਹਨਾਂ ਨੇ ਸਾਨੂੰ ਤੇ ਕਿਸੇ ਤਰ੍ਹਾਂ ਦੀ ਕੋਈ ਕਾਪੀ ਨਹੀਂ ਦਿੱਤੀ। ਇੱਥੇ SHO cantonment ਥਾਣਾ ਵੀ ਆਏ ਆ, CP ਸਾਹਿਬ ਵੀ ਆਏ ਆ, ਉਹਨਾਂ ਨੇ ਵੀ ਆਰਡਰ ਪੜ੍ਹਿਆ, ਉਹਨਾਂ ਨੂੰ ਵੀ ਪਤਾ ਵੀ ਆਰਡਰ ਜਨਰਲਾਈਜ਼ ਨਹੀਂ ਆ, ਇਹ ਸਿਰਫ 4 ਬੰਦਿਆਂ ਦੀ ਇੰਪਲੀਮੈਂਟ ਹੈ। ਪਰ ਫਿਰ ਵੀ ਇੱਥੋਂ ਦੀ ਜਿਹੜੀ ਸਿਕਿਉਰਿਟੀ ਹੈ, ਜੀਐਨਡੀ ਦੀ ਸਿਕਿਉਰਿਟੀ, ਇਹ ਹੁਣ ਸਾਨੂੰ ਹਰ ਤਰੀਕੇ ਨਾਲ ਰੋਕਣ ਦੀ ਹੈ। ਤੁਸੀਂ ਮੇਰੀ ਹਾਲਤ ਵੇਖ ਸਕਦੇ ਸਾਨੂੰ ਜਾਣਨ ਤੋਂ, ਕਿਉਂਕਿ ਅਸੀਂ ਸਿਰਫ ਤੇ ਸਿਰਫ ਪੀਸਫੁਲ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ ਵੀਸੀ ਸਾਹਿਬ ਦੇ ਦਫ਼ਤਰ ਦੇ ਮੂਹਰੇ। ਅਸੀਂ ਕਹਿੰਦੇ ਹਾਂ ਜਾਂ ਤਾਂ ਸਾਨੂੰ ਧਰਨੇ ਦੇ ਉੱਥੇ ਪ੍ਰੋਟੈਸਟ ਕਰਨ ਦੀ ਇਜਾਜ਼ਤ ਦੇ ਦਿਓ ਤੇ ਜਾਂ ਸਾਡੇ ਨਾਲ ਆ ਕੇ ਗੱਲ ਕਰ ਲਓ ਇੱਥੇ। ਸਵੇਰ ਦੇ ਅਸੀਂ ਇਸ ਚੀਜ਼ 'ਤੇ ਲੱਗੇ ਹਾਂ, ਪਰ ਸਾਡੀ ਕਿਸੇ ਤਰ੍ਹਾਂ ਦੀ ਕੋਈ ਗੱਲ ਨਹੀਂ ਸੁਣਵਾਈ ਜਾ ਰਹੀ। ਸਿਰਫ ਤੇ ਸਿਰਫ ਟਾਈਮ ਪਾਸ ਕਰਿਆ ਜਾ ਰਿਹਾ। ਸਵੇਰੇ 7 ਵਜੇ ਤੋਂ ਲੈ ਕੇ ਬੈਠੇ 5 ਵਜੇ ਗਏ, ਸਾਰਾ ਯੂਨੀਵਰਸਿਟੀ ਵੀ ਆਫ ਹੋ ਗਈ ਆ, ਪਰ ਕਿਸੇ ਤਰ੍ਹਾਂ ਦਾ ਉਹਨਾਂ ਵੱਲੋਂ ਪੋਜ਼ੀਟਿਵ ਰਿਸਪੌਂਸ ਨਹੀਂ ਆਇਆ।
ਕੋਈ ਉੱਚ ਅਧਿਕਾਰੀ ਤੁਹਾਡੇ ਕੋਲ ਅਜੇ ਤੱਕ ਪਹੁੰਚਿਆ ਨਹੀਂ?
ਸਾਡੇ ਕੋਲ ਸਵੇਰੇ ਉੱਚ ਅਧਿਕਾਰੀ ਦੋ ਆਏ ਸੀ, ਇੱਕ ਡੀਨ ਕਾਲਜਸ ਆਏ ਸੀ, ਡੀਨ ਸਟੂਡੈਂਟ ਵੈਲਫੇਅਰ ਆਏ ਸੀ। ਉਹਨਾਂ ਨੇ ਸਾਨੂੰ ਕਿਹਾ ਵੀ ਜਿਹੜੀਆਂ ਤੁਹਾਡੀਆਂ ਮੰਗਾਂ ਵਾ ਜਾਂ ਜੋ ਵੀ ਤੁਹਾਡੀ ਡਿਮਾਂਡਸ ਸਾਨੂੰ ਡਿਕਟੇਟ ਕਰੋ। ਅਸੀਂ ਉਹਨਾਂ ਨੇ ਖੁੱਲ੍ਹ ਕੇ ਗੱਲ ਕੀਤੀ। ਅਸੀਂ ਜਾ ਕੇ ਕਹਿੰਦੇ ਅਸੀਂ ਆ ਕੇ ਵੀਸੀ ਸਾਹਿਬ ਨਾਲ ਗੱਲ ਕਰਦੇ ਹਾਂ ਔਰ ਤੁਹਾਡੀ ਮੀਟਿੰਗ ਦਾ ਪ੍ਰਬੰਧ ਕਰਦੇ ਹਾਂ ਤਾਂ ਜੋ ਕਿ ਇਸ ਚੀਜ਼ ਨੂੰ ਆਪਾਂ ਇੱਥੇ ਨਿਬੇੜ ਦਈਏ। ਉਹ ਸਵੇਰ ਦੇ ਗਏ, ਹਾਲੇ ਤੱਕ ਵਾਪਸ ਹੀ ਨਹੀਂ ਆਏ। ਇੱਕ ਵਾਰੀ ਸਾਨੂੰ ਉਹਨਾਂ ਨੇ ਆਨੇ ਬਹਾਨੇ ਫਿਰ ਅੰਦਰ ਬੁਲਾਇਆ, ਘੱਟੋ ਘੱਟ ਸਾਡਾ 1 ਘੰਟਾ ਖਰਾਬ ਕੀਤਾ, ਜਿਹਦੇ ਵਿੱਚ ਉਹਨਾਂ ਨੇ ਸਿਰਫ ਇੱਧਰ ਉੱਧਰ ਦੀਆਂ ਗੱਲਾਂ ਕੀਤੀਆਂ। ਜਿਹੜੀਆਂ ਸਾਡੀਆਂ ਡਿਮਾਂਡ ਸੀ ਜਾਂ ਵੀਸੀ ਸਰ ਨਾਲ ਮਿਲਣ ਦੀ ਗੱਲ ਸੀ, ਉਹਦੇ ਬਾਰੇ ਕੋਈ ਗੱਲਬਾਤ ਨਹੀਂ, ਕਿਉਂਕਿ ਉਹ ਵੀਸੀ ਸਰ ਅੰਦਰ ਹੁੰਦਿਆਂ ਸਾਰੇ ਕਹਿੰਦੇ ਆ ਵੀ ਉਹ ਕਿੱਥੋਂ ਬਾਹਰ ਗਏ ਆ, ਕਿਉਂਕਿ ਸਵੇਰੇ ਸਾਨੂੰ ਕਹਿ ਗਿਆ ਵੀ ਅਸੀਂ ਵੀਸੀ ਸਰ ਨੂੰ ਜਾ ਕੇ ਮਿਲਦੇ ਆ, ਪਰ ਜਦੋਂ ਮਿਲਣ ਗਏ ਉਸ ਤੋਂ ਬਾਅਦ ਇੱਕਦਮ ਬਾਹਰ ਕਿੱਥੇ ਜਾ ਸਕਦੇ? ਇਹ ਸਿਰਫ ਤੇ ਸਿਰਫ ਇਹਨਾਂ ਦੀ ਗੁੰਡਾਗਰਦੀ ਹੈ, ਜਿਹੜਾ ਕਿ ਸਾਨੂੰ ਵੀਸੀ ਸਰ ਦਾ ਜਿਹੜਾ ਐਡਾਮੈਂਟ ਰਵੱਈਆ ਵਾ, ਉਹਦੇ ਕੋਰਸਪੋਂਡਿੰਗ ਇਹ ਸਾਨੂੰ ਤੰਗ ਪਰੇਸ਼ਾਨ ਕਰ ਰਹੇ।
ਜੀ, ਕਿਹੜੀ ਕਿਹੜੀ ਜਗ੍ਹਾ ਤੋਂ ਇੱਥੇ ਪਹੁੰਚੇ ਹੋ ਤੇ ਕਿੰਨੀ ਗਿਣਤੀ ਦੇ ਵਿੱਚ ਇੱਥੇ?
ਅਸੀਂ ਪੰਜਾਬ ਦੇ ਹਰ ਕਾਲਜ 'ਚ ਪਹੁੰਚਿਆ, ਫਿਰੋਜ਼ਪੁਰ ਦੇ ਵਿੱਚੋਂ, ਮੁਕਤਸਰ ਦੇ, ਅਬੋਹਰ ਦੇ ਵਿੱਚੋਂ, ਗੜਦੀਵਾਲ, ਹੁਸ਼ਿਆਰਪੁਰ, ਸਰਾ, ਤਰਨਤਾਰਨ, AMRITSAR, ਸਾਰੇ ਹਾਂ ਪੰਜਾਬ ਦੇ ਜਿੰਨੇ ਕਾਲਜ ਜਾਂ AUCT ਦੇ ਮੈਂਬਰ ਉਹ ਇੱਥੇ ਆਏ। ਠੀਕ ਹੈ, ਕਾਫੀ ਵੱਡੀ ਗਿਣਤੀ 'ਚ ਇਕੱਠ ਹੋਇਆ ਔਰ ਅਸੀਂ ਅੱਜ ਅੰਦਰ ਮਾਰਚ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਵੇਰ ਦਾ ਸਾਨੂੰ ਇਹਨਾਂ ਬਾਹਰ ਧੁੱਪੇ ਬਿਠਾਇਆ, ਕਿਸੇ ਤਰ੍ਹਾਂ ਦਾ ਕੋਈ ਵੀ ਸਾਡੇ ਨਾਲ ਇਹ ਕੋਆਪਰੇਸ਼ਨ ਨਹੀਂ ਕਰਦੇ। ਈਵਨ ਕਿ ਇਹਨਾਂ ਨੇ ਸਾਨੂੰ ਛਾਵੇਂ ਵੀ ਬਹਿਣ ਨਹੀਂ ਦਿੱਤਾ। ਅਸੀਂ ਸਾਰੀ ਦਿਹਾੜੀ ਧੁੱਪੇ ਇੱਥੇ ਸੜਕ 'ਤੇ ਬੈਠੇ ਹਾਂ। ਠੀਕ ਹੈ, ਇਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਕੋਆਪਰੇਸ਼ਨ ਨਹੀਂ ਹੈ, ਸਿਰਫ ਧੱਕੇਸ਼ਾਹੀ ਹੈ, ਹੋਰ ਕੁਛ ਨਹੀਂ ਹੈ। ਔਰ ਤੁਸੀਂ ਸਾਡਾ ਹਵਾਈ ਰਵੱਈਆ ਵੇਖ ਸਕਦੇ, ਜਦੋਂ ਅਸੀਂ ਅੰਦਰ ਜਾਣ ਲੱਗਿਆ ਤੁਸੀਂ ਇਸ ਵੀਡੀਓ ਨੂੰ ਵਿਖਾਇਆ ਹੋਊਗਾ ਵੀ ਇਹਨਾਂ ਨੇ ਕੀ ਸਾਡੇ ਨਾਲ ਕੀਤਾ, ਜਦ ਕਿ ਇਹਨਾਂ ਨੂੰ ਵੀ ਉਸ ਆਰਡਰ ਨੂੰ ਗਲਤ ਡਿਕਟੇਟ ਕੀਤਾ ਗਿਆ ਵਾ। ਆਰਡਰ ਕੁਛ ਕਹਿੰਦਾ ਵਾ, ਇਹ ਸਾਡੇ ਤੇ ਇੰਪਲੀਮੈਂਟ ਕਰੀ ਜਾ ਰਹੇ।